ਇਨਕਲਾਬ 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 ਸ਼ਹੀਦਾਂ ਤੁਹਾਡੀ ਸ਼ਾਨ ਤੇ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪਹਿਰਾ ਦਿਆਂਗੇ ਠੋਕ ਕੇ,
ਸ਼ਹੀਦਾਂ ਤੁਹਾਡੀ ਸ਼ਾਨ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਇਨਕਲਾਬ।
ਜਿੰਦਾਬਾਦ, ਜਿੰਦਾਬਾਦ।
ਕਰ ਦੂਗੀ, ਸਮਝਾ ਲਓ ਇਹਨੂੰ।
ਤੁਸੀਂ ਜਾਓ ਇਸ ਵਾਰੀ। ਓ ਬਲਜੀਤ, ਓਏ ਛੱਡ ਤੇ ਇਹਨਾਂ ਮਸਟੰਡਿਆਂ ਦਾ ਖਹਿੜਾ। ਓਏ ਪਹਿਲਾਂ ਇਹਨਾਂ ਪਿੱਛੇ ਮੂੰਹ ਸਿਰ ਫੜਾ ਕੇ ਆਉਂਦਾ ਰਿਹਾ, ਹੁਣ ਦਾਰੂ ਤੇ ਵੀ ਲੱਗ ਗਿਆ।
ਓ ਯਾਰ ਜੇ ਯਾਰ ਮਿੱਤਰ ਇਕੱਠੇ ਹੋ ਕੇ ਦੋ ਘੁੱਟ ਲਾ ਲਈ ਯਾਰ, ਕੀ ਹੋ ਗਿਆ ਯਾਰ?
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਅੱਜ ਸ਼ਹੀਦਾਂ ਦੀ ਧਰਤੀ hussainiwala ਫਿਰੋਜ਼ਪੁਰ ਵਿਖੇ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਕ੍ਰਾਂਤੀਕਾਰੀ ਸੱਭਿਆਚਾਰ ਕੇਂਦਰ ਪੰਜਾਬ ਵੱਲੋਂ ਮਨਾਇਆ ਗਿਆ, ਜਿੱਥੇ ਭਗਤ ਸਿੰਘ ਦੇ ਸੁਪਨਿਆਂ ਦੇ ਆਧਾਰ ਤੇ ਨਾਟਕ ਤੇ ਗੀਤ ਪੇਸ਼ਕਾਰੀ ਕੀਤੀ। ਆਓ ਸੁਣਦੇ ਹਾਂ।
ਹੋ ਆਵੋ ਪਿਆਰੇ ਲੋਕੋ ਆਵੋ, ਨਾਰਾ ਇਨਕਲਾਬ ਦਾ। ਆਵੋ ਪਿਆਰੇ ਲੋਕੋ ਆਵੋ, ਨਾਰਾ ਇਨਕਲਾਬ ਦਾ ਲਾਵੋ। ਆਵੋ ਪਿਆਰੇ ਲੋਕੋ ਆਵੋ, ਨਾਰਾ ਇਨਕਲਾਬ ਦਾ ਲਾਵੋ। ਲੜੀਏ ਸੰਗ ਤੂਫਾਨਾਂ ਦੇ, ਲਾ ਕੇ ਇਨਕਲਾਬ ਦਾ ਨਾਰਾ ਪੈ ਰਾਹ ਸੰਗਰਾਮਾਂ ਦੇ, ਲਾ ਕੇ ਇਨਕਲਾਬ ਦਾ ਨਾਰਾ ਪੈ ਰਾਹ ਸੰਗਰਾਮਾਂ ਦੇ। ਸਾਡੇ ਬਹੁਤ ਵੱਡੇ ਨਾਟਕਕਾਰ ਸੀ ਗੁਰਸ਼ਰਨ ਭਾਜੀ, ਉਹਦਾ ਆਲੋਚਨਾ ਕਰਨ ਵਾਲੇ ਨੇ ਕਿਹਾ ਕਿ ਨਾਟਕ ਕੀ ਹੈ? ਕਿ ਨਾਰਾ ਹੈ। ਉਹ ਕਹਿੰਦਾ ਇਹ ਨਾਰਾ ਨਹੀਂ ਮਾਰਨਾ ਤੇ ਨਾਟਕ ਕਰਨਾ ਕਾਹਦੇ ਵਾਸਤੇ ਹੈ? ਸਿੱਧਾ ਹੀ ਕੀਤਾ ਹੈ। ਉਹ ਲਾ ਕੇ ਇਨਕਲਾਬ ਦਾ ਨਾਰਾ ਪੈ ਰਾਹ ਸੰਗਰਾਮਾਂ ਦੇ, ਲਾ ਕੇ ਇਨਕਲਾਬ ਦਾ ਨਾਰਾ ਪੈ ਰਾਹ ਸੰਗਰਾਮਾਂ ਦੇ। ਹੋ ਕਿਰਤ ਸਾਡੀ ਮੰਡੀਆਂ ਵਿੱਚ ਲੁਟਾਈ ਵੇ ਲੋਕੋ, ਕਿਰਤ ਸਾਡੀ ਮੰਡੀਆਂ ਵਿੱਚ ਲੁਟਾਈ ਵੇ ਲੋਕੋ, ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ, ਨਾ ਭਗਤ ਸਰਾਭੇ ਵਾਲੀ ਆਜ਼ਾਦੀ ਆਈ ਵੇ ਲੋਕੋ। ਹੋ ਦਰ ਵੱਟਿਆਂ ਨੀ ਸਰਨਾ, ਲੜ ਸੋਚੋ ਕੀ ਹੈ ਕਰਨਾ। ਹੋ ਦਰ ਵੱਟਿਆਂ ਨੀ ਸਰਨਾ, ਲੜ ਸੋਚੋ ਕੀ ਹੈ ਕਰਨਾ। ਪਰਖੀਏ ਚੋਰ ਜਵਾਨਾਂ ਦੇ, ਲਾ ਕੇ ਇਨਕਲਾਬ ਦਾ ਨਾਰਾ ਪੈ ਰਾਹ ਸੰਗਰਾਮਾਂ ਦੇ, ਲਾ ਕੇ ਇਨਕਲਾਬ ਦਾ ਨਾਰਾ ਪੈ ਰਾਹ ਸੰਗਰਾਮਾਂ ਦੇ।
ਉਹ ਸਾਡੇ ਦੇਸ਼ ਨੂੰ ਕਰਤਾ ਗਹਿਣੇ ਦੇਸ਼ ਦੇ ਠੇਕੇਦਾਰਾਂ ਨੇ, ਸਾਡੇ ਦੇਸ਼ ਨੂੰ ਕਰਤਾ ਗਹਿਣੇ ਠੇਕੇਦਾਰਾਂ ਨੇ, ਸਾਡੇ ਦੇਸ਼ ਨੂੰ ਕਰਤਾ ਗਹਿਣੇ ਦੇਸ਼ ਦੇ ਠੇਕੇਦਾਰਾਂ ਨੇ। ਗਏ ਹੋ ਅਸੀਂ ਵੀ ਆਏ ਜਾਣੋ, ਜਿੱਥੇ ਗਏ ਹੋ ਅਸੀਂ ਵੀ ਆਏ ਜਾਣੋ, ਬਲਦੀ ਚਿਖਾ ਹੁਣ ਠੰਡੀ ਨਹੀਂ ਹੋਣ ਦੇਣੀ। ਉਹ ਸਾਮਰਾਜ ਦੀ ਮੰਡੀ ਜੇ ਹਿੰਦ ਹੋਇਆ, ਹੁਣ ਇਹ ਲੋਕਾਂ ਦੀ ਮੰਡੀ ਨਹੀਂ ਹੋਣ ਦੇਣੀ, ਹੁਣ ਇਹ ਲੋਕਾਂ ਦੀ ਮੰਡੀ ਨਹੀਂ ਹੋਣ ਦੇਣੀ, ਤੇ ਸ੍ਰੀ ਜ਼ੁਲਮ ਦੀ ਝੰਡੀ ਨਹੀਂ ਹੋਣ ਦੇਣੀ। ਉਹ ਲਾ ਕੇ ਇਨਕਲਾਬ ਦਾ ਨਾਰਾ ਪੈ ਜੋ ਰਾਸ ਸੰਗਰਾਮਾਂ ਦੇ, ਉਹ ਲਾ ਕੇ ਇਨਕਲਾਬ ਦਾ ਨਾਰਾ ਪੈ ਜੋ ਰਾਸ ਸੰਗਰਾਮਾਂ ਦੇ, ਉਹ ਲਾ ਕੇ ਇਨਕਲਾਬ ਦਾ ਨਾਰਾ ਪੈ ਜੋ ਰਾਸ ਸੰਗਰਾਮਾਂ ਦੇ।
ਕਰ ਦੂਗੀ, ਸਮਝਾ ਲਓ ਇਹਨੂੰ।
ਤੁਸੀਂ ਜਾਓ ਇੱਕ ਵਾਰੀ। ਓ ਬਲਜੀਤ, ਓਏ ਛੱਡ ਦੇ ਇਹਨਾਂ ਮਸਟੰਡਿਆਂ ਦਾ ਖਹਿੜਾ। ਓਏ ਪਹਿਲਾਂ ਇਹਨਾਂ ਪਿੱਛੇ ਮੂੰਹ ਸਿਰ ਪੜਾ ਕੇ ਆਉਂਦਾ ਰਿਹਾ, ਹੁਣ ਦਾਰੂ ਤੇ ਵੀ ਲੱਗ ਗਿਆ।
ਓ ਯਾਰ ਜੇ ਯਾਰ ਮਿੱਤਰ ਇਕੱਠੇ ਹੋ ਕੇ ਦੋ ਘੁੱਟ ਲਾ ਲਈ ਯਾਰ, ਕੀ ਹੋ ਗਿਆ ਯਾਰ? ਤੂੰ ਕੰਮ ਕਰ ਯਾਰ ਆਪਣਾ।
ਓ ਪੁੱਤ, ਮੈਂ ਕੰਮ ਹੀ ਕਰ ਰਿਹਾ ਆਪਦਾ, ਮੈਂ ਕੰਮ ਹੀ ਕਰ ਰਿਹਾ ਆਪਦਾ।
ਤੁਹਾਨੂੰ ਯਾਰ ਚਾਹੀਦਾ ਕੀ ਹੈ ਯਾਰ ਮੇਰੇ ਤੋਂ? ਕਿਉਂ ਮੇਰੇ ਮਗਰ ਸਾਰਾ ਟੱਬਰ ਪੈ ਰਹੇ ਨੇ? ਉਹ ਦੱਸ ਯਾਰ ਕੀ ਚਾਹੀਦਾ?
ਓਏ ਮਾਂ ਪਿਓ ਨੂੰ ਪੁੱਤਾਂ ਤੋਂ ਬਹੁਤ ਆਸਾਂ ਹੁੰਦੀਆਂ। ਓਏ ਕੋਈ ਕੰਮ ਤੇਰੇ ਨਾਲ ਦੇ ਸਾਰੇ ਕੰਮਾਂ ਤੇ ਲੱਗ ਗਏ, ਤੂੰ ਫਿਰਦਾ ਇੱਥੇ ਵਿਹਲਾ ਨਸ਼ੇ ਕਰਦਾ।
ਨੌਕਰੀ, ਉਹ ਨੌਕਰੀ ਤਾਂ ਬਾਪੂ ਮੇਰੀ ਵੱਟ ਤੇ ਪਈ ਆ, ਵੱਟ ਤੇ। ਇੱਕ ਫੋਨ ਕੀਤਾ ਨਾ, ਇੱਕ ਫੋਨ ਕੀਤਾ, ਉਹ ਨਿਯੁਕਤੀ ਪੱਤਰ ਘਰੇ ਆ ਜਾਣਾ। ਤੂੰ ਐ ਕਰ, ਆਪਣੇ ਕਿਸੇ ਯਾਰ ਮਿੱਤਰ ਦੇ ਮੁੰਡੇ ਦੀ ਸਿਫਾਰਿਸ਼ ਕਰਾਉਣੀ ਆ ਨਾ, ਬੋਲ ਯਾਰ ਤੂੰ ਨੰਬਰ ਬੋਲ, ਮੈਂ ਸਿਫਾਰਿਸ਼ ਕਰ ਦਿੰਦਾ, ਬੋਲ ਨੰਬਰ।
ਓਏ ਓਏ ਫੁਕਰਿਆ, ਕਿਉਂ ਫੁਕਰੀਆਂ ਮਾਰੀ ਜਾਂਦਾ? ਓਏ ਇੱਥੇ ਚੰਗੇ ਭਲੇ ਨੂੰ ਨੌਕਰੀ ਨਹੀਂ ਮਿਲਦੀ, ਤੈਨੂੰ ਨਸ਼ੇੜੀ ਨੂੰ ਕੌਣ ਨੌਕਰੀ ਦੇ ਦੂਗਾ?
ਤੈਨੂੰ ਲੱਗਦਾ ਯਾਰ ਅਸੀਂ ਉਹੀ ਤੇਰੇ ਫਿਰਦੇ ਆ? ਠੀਕ ਆ ਬਾਪੂ, ਇਹ ਗੱਲ ਆ ਨਾ, ਹੁਣ ਤੈਨੂੰ ਮੈਂ ਦਿਖਾਊਂ ਆਪਣੀ ਪਾਵਰ। ਹੁਣ ਦੇਖੀ ਬਾਪੂ ਨੌਕਰੀ ਕਿਵੇਂ ਮਿਲਦੀ ਆ, ਦੇਖੀ ਜਾਈ ਹੁਣ ਤੂੰ। ਹੁਣ ਤੈਨੂੰ ਮੈਂ ਨੌਕਰੀ ਲੈ ਕੇ ਦਿਖਾਊਂਗਾ। ਨੌਕਰੀ ਨੌਕਰੀ ਨੌਕਰੀ, ਉਹ ਗੱਲ ਇਹ ਨਾ।
ਬਲਜੀਤ ਦੀਆਂ ਗੱਲਾਂ ਤੋਂ ਲੱਗਦਾ ਸੀ ਕਿ ਉਹਨੂੰ ਨੌਕਰੀ ਮਿਲ ਜੂਗੀ। ਦੇਖਦੇ ਆ ਕੀ ਬਣਦਾ ਉਹਦਾ।
ਹੈਲੋ, ਓ ਯਾਰ, ਤੈਨੂੰ ਦੱਸਿਆ ਤਾਂ ਹੈ, ਸਟੋਰੀਆਂ ਨਹੀਂ ਦੇਖੀਆਂ ਮੇਰੀਆਂ? ਮੈਂ ਚੰਡੀਗੜ੍ਹ ਆਇਆ ਵੀਰ ਜੀ ਦੀ ਕੋਠੀ। ਓ ਯਾਰ, ਮੈਂ ਤਾਂ ਨੌਕਰੀ ਲੈਣ ਆਇਆ ਸੀ, ਜੌਬ ਲੈਣ। ਉਹ ਕਰ ਦੂੰ ਤੈਨੂੰ ਪਾਰਟੀ ਯਾਰ। ਇੱਕ ਮਿੰਟ, ਮੈਂ ਬਾਅਦ ਚ ਕਰਦਾ ਗੱਲ। ਵੀਰ ਜੀ।
ਉਹ ਕੌਣ ਆ ਬਈ?
ਵੀਰ ਜੀ, ਮੈਂ ਆ ਜੀ ਬਲਜੀਤ ਫਿਰੋਜ਼ਪੁਰ ਵਾਲਾ।
ਅੱਛਾ ਆ ਪੁੱਤ, ਇੱਕ ਮਿੰਟ ਆਇਆ ਮੈਂ ਮਾੜਾ ਜਿਹਾ।
ਆਇਓ ਜੀ, ਆਇਓ ਜੀ ਵੀਰ ਜੀ, ਬੜਾ ਜ਼ਰੂਰੀ ਕੰਮ ਆ।
ਹਾਂ ਪ੍ਰਧਾਨ ਜੀ, ਬਸ ਆ ਗਿਆ ਮੈਂ ਮਾੜਾ ਜਿਹਾ, ਬਸ ਤੁਸੀਂ ਮੈਂ ਵੇਟ ਕਰੋ।
ਵੀਰ ਜੀ।
ਉਹ ਬੱਲੇ ਸ਼ੇਰ ਦੇ, ਬੱਲੇ ਸ਼ੇਰ ਦੇ। ਉਹ ਹੋਰ ਬਲਜੀਤ ਸਿੰਘ, ਉਹ ਕਿਵੇਂ ਕੰਮਕਾਰ ਠੀਕ ਚੱਲੀ ਜਾਂਦਾ?
ਦੋਸਤੋ, ਤੁਸੀਂ ਭਗਤ ਸਿੰਘ ਦੇ ਜਨਮ ਦਿਨ ਤੇ ਨਾਟਕ ਕਲਾਕਾਰੀ ਦੀਆਂ ਝਲਕੀਆਂ ਵੇਖੀਆਂ। ਵੀਡੀਓ ਕਿਵੇਂ ਲੱਗੀ, ਆਪਣੇ ਕਮੈਂਟ ਲਿਖੋ। ਧੰਨਵਾਦ।